4-5 ਲੱਖ ਮੰਗਦੇ, ਤੁਸੀਂ ਫਿਰ ਉਹਨੂੰ ਕਿ ਮੈਂ ਗਾ ਕੇ ਸੁਣਾਉਣਾ ਤੈਨੂੰ ਹੁਣ, ਠੀਕ ਹੈ? ਜਦ ਤੱਕ ਆਤਮਾ ਨੂੰ ਸਕੂਨ ਨਾ ਮਿਲੇ, ਗੀਤ ਨਾ ਸੁਣਿਆ ਕਰੋ। ਜਦ ਤੱਕ ਤੁਹਾਨੂੰ ਸ਼ਬਦਾਂ ਦਾ ਨਹੀਂ ਪਤਾ ਲੱਗਦਾ। ਦੇਖੋ, ਸ਼ਬਦ ਕੀ ਚੀਜ਼ ਹੈ, ਕਦੇ ਆਪਾਂ ਸੋਚਿਆ ਨਹੀਂ। ਆਪਾਂ ਨੂੰ ਆਪਣੇ ਬਜ਼ੁਰਗਾਂ ਨੇ, ਬਾਬਿਆਂ ਨੇ ਕਿਹਾ ਕਿ ਸ਼ਬਦ ਨਾਲ ਸ੍ਰਿਸ਼ਟੀ ਹੈ। ਸ਼ਬਦ ਹੁੰਦਾ ਤਾਂ ਅਸੀਂ ਹੈ, ਜੇ ਸ਼ਬਦ ਨਾ ਹੁੰਦਾ ਤਾਂ ਇਹ ਤਾਲੀਮ ਨਾ ਹੁੰਦੀ, ਤਾਂ ਅਸੀਂ ਗੱਲਾਂ ਨਾ ਕਰਦੇ। ਦੁਨੀਆ ਦੀ ਸਭ ਤੋਂ ਪਹਿਲੀ ਫਿਲਾਸਫੀ ਜਿਹੜੀ ਇਤਿਹਾਸ 'ਚ ਮਿਲਦੀ ਹੈ, ਉਹ ਸੁਕਰਾਤ ਤੋਂ ਮਿਲਦੀ ਹੈ। ਸੁਕਰੇਟਸ ਜਿਹਨੂੰ ਤੁਸੀਂ ਕਹਿ ਦਿੰਦੇ ਹੋ। ਪੜ੍ਹਿਆ ਸਾਰਿਆਂ ਨੇ? ਨਹੀਂ ਨਾ, ਪੀਜ਼ਾ ਹੀ ਖਾਧਾ ਤਾਂ ਗੋਲੂ ਹੀ ਆ, ਕਹਿੰਦਾ ਮੈਂ ਨਹੀਂ ਪੜ੍ਹਿਆ। ਸੁਕਰਾਤ ਇਸ ਦੁਨੀਆ ਦਾ ਜਦੋਂ ਤੋਂ ਇਤਿਹਾਸ ਸ਼ੁਰੂ ਹੁੰਦਾ ਪਹਿਲਾ ਵਿਦਵਾਨ ਮਿਲਦਾ ਹੈ, ਜਿਹਨੂੰ ਘਰ ਰੋਟੀ ਨਹੀਂ ਸੀ ਮਿਲਦੀ, ਜਿਹੜਾ ਗਰੀਬੀ 'ਚ ਮਰਿਆ, ਬਟ ਉਹਦਾ ਵਿਚਾਰ ਬੜਾ ਕਮਾਲ ਸੀ। ਸੁਕਰਾਤ ਤੋਂ ਬਾਅਦ ਫਿਰ ਉਹਦੇ ਅੱਗੇ ਸ਼ਾਗਿਰਦ ਸ਼ੁਰੂ ਹੋਏ, ਪਲੈਟੋ, ਅਰਿਸਟੋਟਲ, ਤੇ ਉਸ ਤੋਂ ਬਾਅਦ ਆਇਆ ਸਿਕੰਦਰ ਮਹਾਨ। ਸਿਕੰਦਰ ਮਹਾਨ ਨੇ ਕਿਉਂ ਦੁਨੀਆ ਤੇ ਐਡਾ ਬੜਾ ਆਪਣਾ ਅੰਪਾਇਰ ਬਣਾਇਆ ਸੀ? ਉਹਦੀ ਵਜ੍ਹਾ ਸੀ, ਇੱਕ ਤਾਂ ਪਾਵਰਫੁਲ ਸੀ, ਇੱਕ ਉਹਦੇ ਕੋਲ ਬੁੱਧੀ ਸੀ। ਦੁਨੀਆ ਨੂੰ ਦੋ ਤਰੀਕਿਆਂ ਨਾਲ ਜਿੱਤਿਆ ਜਾ ਸਕਦਾ ਹੈ, ਜਾਂ ਦਿਮਾਗ ਤੇ ਜ਼ਹਿਨੀਅਤ ਨਾਲ ਜਾਂ ਪਾਵਰ ਨਾਲ। ਅਮਰੀਕਾ ਪਾਵਰਫੁਲ ਹੈ, ਤੇ ਜੇ ਤੁਹਾਡੇ ਕੋਲ ਬ੍ਰੇਨ ਹੈ ਤਾਂ ਤੁਸੀਂ ਦੁਨੀਆ ਤੇ ਹਾਵੀ ਹੁੰਦੇ। ਕਿਵੇਂ ਹੁੰਦੇ? ਇਟਲੀ ਪਰੌਂਠਾ ਅੰਬਾਲੇ ਤੱਕ ਹੈ, ਪੀਜ਼ਾ ਪੂਰੀ ਦੁਨੀਆ 'ਚ ਹੈ। ਸਾਤੇ ਕਾਰ ਨਹੀਂ ਬਣੀ, ਇਟਲੀ ਵਾਲਿਆਂ ਦੀ ਕਾਰ ਫਰਾਰੀ ਸਭ ਤੋਂ ਮਸ਼ਹੂਰ ਹੈ। ਸਾਡੇ ਪਿੰਡ ਵਾਲੇ ਦਰਜੀ ਉੱਥੇ ਕੱਛੇ ਸਿਉਂ ਜਾਂਦੇ ਆ, ਇੱਥੇ ਵਾਲੇ ਦਰਜੀ ਵਰਸਾਚੀ, ਅਰਮਾਨੀ। ਦੱਸੋ ਕਿਹੜਾ ਕਿਹੜਾ ਦੁਨੀਆ ਦਾ ਬ੍ਰਾਂਡ ਹੈ ਜਿਹੜਾ ਮਿਲਾਨ ਤੋਂ ਸ਼ੁਰੂ ਨਹੀਂ ਹੁੰਦਾ? ਇੱਕ ਦਰਜੀ। ਅੱਛਾ, ਸਾਡੇ ਜਿਹੜਾ ਜੁੱਤੀਆਂ ਗੱਠਦਾ ਆਪਾਂ ਉਹਨੂੰ ਕਹਿ ਦਿੰਦੇ ਮੋਚੀ ਹੈ, ਤਾਂ ਮੋਚੀ ਕਹਿ ਦਿੰਦੇ ਆਪਾਂ। ਉਹ ਵੀ ਉੱਥੇ ਮੱਝਾਂ ਦੀਆਂ ਖੱਲਾਂ ਹੀ ਰਗੜਦਾ ਰਿਹਾ, ਉਹਨੇ ਵੀ ਗਾਹਾਂ ਨਹੀਂ ਕੰਮ ਕਰਿਆ। ਹੁਣ ਇੱਥੋਂ ਦੇ ਮੋਚੀ ਇੱਕ ਇੱਕ ਪਰਸ ਕਿੰਨੇ ਦਾ? ਹਜ਼ਾਰ ਹਜ਼ਾਰ ਯੂਰੋ ਦਾ। ਇਹ ਮੋਚੀ ਦੀ ਕਰਾਮਾਤ ਹੈ ਕਿ ਉਹਨੇ ਆਪਣੇ ਕਰਮ ਨੂੰ ਮਹਾਨ ਬਣਾਤਾ। ਇਹੀ ਤਾਂ ਆਪਣੇ ਬਜ਼ੁਰਗ ਕਹਿੰਦੇ ਸੀ ਕਿ ਕਰਮ 'ਚ ਕੋਈ ਸ਼ਰਮ ਨਹੀਂ। ਸੋ ਮਹਾਨਤਾ ਕਰਮ ਨਾਲ ਹੈ। ਆਪਾਂ ਕਰਮ ਛੱਡ ਜਾਂਦੇ ਹਾਂ, ਆਪਣਾ ਦਿਮਾਗ ਨਹੀਂ ਵਰਤੇ। ਜਦੋਂ ਤੁਸੀਂ ਬੁੱਧੀ ਨਾਲ ਦਿਮਾਗ ਨੂੰ ਵਰਤ ਕੇ ਕੋਈ ਕੰਮ ਕਰਦੇ ਹੋ, 100% ਸਕਸੈਸਫੁਲ ਹੁੰਦਾ। ਪੋਜ਼ਿਟਿਵ ਰਹੀਏ। ਚੱਲ ਸਾਹਿਬ, ਹਾਂਜੀ, ਕਿੱਥੋਂ ਸ਼ੁਰੂ ਕਰੀਏ?
ਪਿੰਡ ਪਹਿਰਾ ਲੱਗਦਾ, ਪਿੰਡ ਪਹਿਰਾ ਲੱਗਦਾ,
ਹਾਂਜੀ,
ਪਿੰਡ ਪਹਿਰਾ ਲੱਗਦਾ, ਪਿੰਡ ਪਹਿਰਾ ਲੱਗਦਾ।
ਜੋਗੀਆ ਜੋਗੀਆ, ਹਾਏ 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 ਹਾਏ, ਮੈਂ ਤਾਂ ਗਾਉਣਾ ਹੀ ਚਾਹੁੰਦਾ ਸੀ। ਮੈਂ ਜਿਹੜਾ ਸਾਡਾ ਪੇਸ਼ਾ ਹੈ, ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ, ਉਹ ਵੀ ਆਊਗਾ, ਉਹ ਵੀ ਨਾ ਮਹਿੰਗਾ ਇਹ ਬਰਬਰੀ ਦਾ, ਉਹ ਖਸਮਾ ਮਹਿੰਗਾ ਓਏ ਨਾ ਓਏ ਨਾ। ਅੱਛਾ, ਦੇ ਦੀ ਤੈਨੂੰ ਦੀ ਕੋਈ ਲੈ ਆ ਸਾਂਭ ਕੇ ਰੱਖ ਇੱਥੇ ਦੋਏ। ਲੈ ਆ ਵੀ ਫੜਾ ਦੇ। ਫਿਰ ਉਹ ਗੋਲੂ ਜੀ ਨੇ ਨਾਰਾਜ਼ ਹੋ ਜਾਣਾ ਕਿ ਮੇਰੇ ਵਾਲਾ ਸਿੱਟਤਾ ਨਾ, ਬਰਬਰੀ ਦਾ ਪਾਉਂਦਾ, ਸਸਤੇ ਵਾਲਾ ਪਾਉਂਦਾ ਨਹੀਂ। ਓਕੇ ਪੁੱਤਰਾ, ਠੀਕ ਹੈ। ਹਾਂ, ਮੈਂ ਉੱਚੀਆਂ ਨੀਵੀਆਂ ਇਕੱਠੀਆਂ ਕਰ ਦੇਣੀ ਸਾਰੀਆਂ, 2 ਮਿੰਟ ਤੋਂ।
ਆ ਗਿਆ ਮੈਂ। ਦੇਖੋ, ਅਦਾਕਾਰੀ ਕਲਾਕਾਰੀ ਤੁਹਾਡੇ ਨਾਲ ਹੈ। ਅਖਬਾਰ 'ਚ ਗੱਪਾਂ ਮਾਰਨੀਆਂ ਕਿ ਬਹੁਤ ਪਸੰਦ ਕੀਤਾ ਮੈਨੂੰ, ਬੰਦੇ 10 ਆ ਜਾਣ ਹਾਲ 'ਚ, 100 ਆ ਜਾਣ, ਮਸਲਾ ਇਹ ਹੈ ਕਿ ਉਹ ਸੰਤੁਸ਼ਟ ਹੈ, ਬਸ ਇਹੀ ਕਲਾਕਾਰੀ ਹੈ। ਅਖਬਾਰ 'ਚ ਗੱਪਾਂ ਮਾਰਨੀਆਂ ਕਿ ਮੈਨੂੰ ਬੜਾ ਪਿਆਰ ਮਿਲਿਆ, ਬਹਿ ਜਾ ਬਹਿ ਜਾ ਬਹਿ ਜਾ। ਕਈ ਵਾਰੀ ਉਮਰ ਦੀ ਬਾਤ ਘੱਟ ਹੁੰਦੀ ਹੈ, ਬਹਿ ਜਾ ਬਹਿ ਜਾ, ਹੋ ਜਾਂਦਾ ਹੋ ਜਾਂਦਾ ਹੋ ਜਾਂਦਾ। ਕੋਈ ਅਗਲੀ ਵਾਰੀ ਵਿਆਹ ਕਰਾ ਕੇ ਚੀਕ ਨਿਕਲਣੀ ਨਹੀਂ। ਅੱਛਾ, ਵਿਆਹ ਤੋਂ ਬਾਅਦ ਹੀ ਕਹਿੰਦਾ ਬੰਦਾ, ਉਹ ਭਾਈ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਵਿਆਹ ਤੋਂ ਬਾਅਦ ਕਹਿੰਦਾ। ਉਹ ਗੁਆਂਢੀ ਨੂੰ ਦੱਸਦਾ ਵੀ ਤੂੰ।